ਉਧਰ ਪਿੰਡ ਦੇ ਮੁੰਡੇ ਨਾਲ ਵਿਆਹ ਕਰਾਉਣ ਲਈ ਇਹ ਦੇਸ਼ ਲੜਕੀਆਂ ਨੂੰ ਦੇ ਰਹੇ ਲੱਖਾਂ ਰੁਪਏ, ਜਾਣੋ ਕੀ ਹੈ ਪੂਰਾ ਮਾਮਲਾ। ਜੀ ਹਾਂ, ਜਾਪਾਨ ਦੀ ਜਨਮ ਦਰ ਘਟ ਰਹੀ ਹੈ ਤੇ ਬੁੱਢੇ ਲੋਕਾਂ ਦੀ ਗਿਣਤੀ ਵੱਧ ਰਹੀ ਹੈ। ਸੰਬੰਧਿਤ ਸਰਕਾਰ ਦੇਸ਼ ਦੀ ਆਬਾਦੀ ਵਧਾਉਣ ਲਈ ਕੁਝ ਲੁਭਾਵਣੇ ਨਿਯਮ ਲੈ ਕੇ ਆ ਰਹੀ ਹੈਗੀ ਹੈ ਕਿ ਹੁਣ ਜਾਪਾਨ ਸਰਕਾਰ ਲੜਕੀਆਂ ਨੂੰ ਵਿਆਹ ਕਰਵਾਉਣ ਲਈ ਛੇ ਲੱਖ ਯੈਨ, ਮਤਲਬ ਕਿ ਸਾਢੇ ਤਿੰਨ ਲੱਖ ਰੁਪਏ ਦੀ ਪੇਸ਼ਕਸ਼ ਰੱਖ ਰਹੀ ਹੈ। ਸਰਕਾਰ ਟੋਕੀਓ ਦੇ ਤੇਈ ਸ਼ਹਿਰਾਂ ਦੇ ਵਿੱਚ ਇਹ ਆਫਰ ਦੇ ਰਹੀ ਹੈ। ਦਰਅਸਲ ਜਾਪਾਨ ਵਿੱਚ ਜਨਮ ਦਰ ਵਿੱਚ ਕਾਫੀ ਕਮੀ ਆਈ ਹੈ ਤੇ ਸਾਲ ਦੋ ਹਜ਼ਾਰ ਤੇਈ ਵਿੱਚ ਜਾਪਾਨ ਦੀ ਕੁੱਲ ਪ੍ਰਜਨਨ ਦਰ ਇੱਕ ਪੁਆਇੰਟ ਵੀਹ ਹੋਵੇਗੀ ਹੋਈ, ਜਿਸ ਦੇ ਨਾਲ ਹੀ ਲੋਕ ਵਿਆਹ ਕਰਵਾਉਣ ਤੋਂ ਕੰਨੀ ਕਤਰਾਉਂਦੇ ਹਨ ਅਤੇ ਲੋਕ ਸ਼ਹਿਰਾਂ ਵੱਲ ਨੂੰ ਜਾ ਰਹੇ ਹਨ। ਦੇਸ਼ ਦੇ ਸੈਂਕੜੇ ਪਿੰਡ ਖਾਲੀ ਪਏ ਹਨ। ਅੰਕੀਆ ਹਾਊਸ ਦਾ ਨਾਮ ਤਾਂ ਤੁਸੀਂ ਸੁਣਿਆ ਹੀ ਹੋਵੇਗਾ। ਤੁਹਾਨੂੰ ਦੱਸ ਦਈਏ ਕਿ ਜਾਪਾਨ ਲਗਭਗ ਨੱਬੇ ਲੱਖ ਘਰ ਖਾਲੀ ਪਏ ਹਨ ਉੱਥੋਂ ਦੇ। ਇਹਨਾਂ ਨੂੰ ਆਕੀਆ ਘਰ ਕਿਹਾ ਜਾਂਦਾ ਗਾ। ਪਿੰਡਾਂ ਦੇ ਮੁੰਡਿਆਂ ਨਾਲ ਕਰਾਓ ਵਿਆਹ ਤੇ ਹੁਣ ਜਾਪਾਨ ਸਰਕਾਰ ਵਿਆਹ ਅਤੇ ਪ੍ਰਜਨਨ ਦਰ ਨੂੰ ਵਧਾਉਣ ਲਈ ਨਵੀਂ ਰਣਨੀਤੀ ਲੈ ਕੇ ਆਈ ਹੈ। ਇਸ ਵਿੱਚ ਸਰਕਾਰ ਯੋਗ ਔਰਤਾਂ ਲਈ ਯਾਤਰਾ ਖਰਚ, ਵਿਵਾਹ ਦਾ ਖਰਚਾ ਮੁਹੱਈਆ ਕਰਵਾ ਰਹੀ ਹੈ ਕਿ ਇਸ ਦੇ ਉਦੇਸ਼ ਨਾ ਸਿਰਫ ਲੜਕੀਆਂ ਨੂੰ ਵਿਆਹ ਲਈ ਉਤਸ਼ਾਹਿਤ ਕਰਨਾ, ਸਗੋਂ ਪਿੰਡ ਵਿੱਚ ਆਬਾਦੀ ਵਧਾਉਣਾ ਵੀ ਹੈ। ਸਰਕਾਰ ਪਿੰਡ ਦੇ ਲੜਕੀਆਂ ਨਾਲ ਤੇਈ ਨਗਰ ਕੌਂਸਲ ਦੀਆਂ ਲੜਕੀਆਂ ਦੇ ਵਿਆਹ ਲਈ ਪੈਸੇ ਦੇ ਰਹੀ ਹੈ। ਜਾਪਾਨ ਦਾ ਅਜਿਹਾ ਫੈਸਲਾ ਕਿਉਂ ਹੋਇਆ? ਤੁਹਾਨੂੰ ਦੱਸ ਦਈਏ, ਜਾਪਾਨ ਸਰਕਾਰ ਦਾ ਇਹ ਕਦਮ ਉਸ ਰੁਝਾਨ ਨੂੰ ਦਰਸਾਉਂਦਾ ਹੈ ਜਿੱਥੇ ਘਟਦੀ ਜਨਮ ਦਰ ਤੇ ਬੁਢਾਪੇ ਦੀ ਆਬਾਦੀ ਵਾਲੇ ਦੇਸ਼ ਵਿਆਹ ਅਤੇ ਪਰਿਵਾਰਕ ਜੀਵਨ ਨੂੰ ਉਤਸ਼ਾਹਿਤ ਕਰਨ ਲਈ ਵਿੱਤੀ ਪ੍ਰੋਤਸਾਹਨ ਯੋਜਨਾਵਾਂ ਅਪਣਾ ਰਹੇ ਹਨ। ਹਾਲਾਂਕਿ ਅਜਿਹੀਆਂ ਯੋਜਨਾਵਾਂ ਆਧੁਨਿਕ ਸਮਾਜਿਕ ਲੋੜਾਂ ਨਾਲ ਰਵਾਇਤੀ ਕਦਰਾਂ ਕੀਮਤਾਂ ਨੂੰ ਸੰਤੁਲਿਤ ਕਰਨ ਲਈ ਵੀ ਸੰਘਰਸ਼ 'ਚ ਦਰਸਾਉਂਦੀਆਂ ਹਨ। ਸਰਕਾਰ ਸੰਭਾਵੀ ਆਲੋਚਨਾ ਅਤੇ ਨੈਤਿਕ ਚਿੰਤਾਵਾਂ ਤੋਂ ਪਰਹੇਜ਼ ਕਰਦੇ ਹੋਏ ਜਨਸੰਖਿਆ ਤਬਦੀਲੀ ਲਿਆਉਣ ਦੀ ਕੋਸ਼ਿਸ਼ ਕਰਦੀ ਪਈ ਹੈ।